50 ਸਾਲ ਅਸੀਂ ਪਿੱਛੇ ਚਲੇ ਗਏ ਹਾਂ, ਜੋ ਉਦੋਂ ਅਸੀਂ ਸੈਲੀਬ੍ਰੇਟ ਕੀਤਾ ਹੈ ਵਰਲਡ ਕੱਪ ਜਿੱਤਣ ਤੋਂ ਬਾਅਦ। ਉਦੋਂ ਕਾਂਗਰਸ ਦੀ ਗਵਰਨਮੈਂਟ ਸੀ, ਗਿਆਨੀ ਜ਼ੈਲ ਸਿੰਘ ਜੀ ਦੀ ਸੁਪਰਵਿਜ਼ਨ ਦੇ ਅੰਦਰ ਪੰਜਾਬ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਕੈਂਪ ਲੱਗਾ ਸੀ। I am baby of the team at that time. ਜ਼ਿਆਦਾ ਨਹੀਂ ਹੈ, ਮੇਰਾ ਕੰਮ ਸੀਗਾ ਕਿ ਮੈਂ ਬਸ ਇੱਕ ਹੀ ਏਮ ਸੀਗਾ ਕਿ ਮੈਂ ਖੇਡਣਾ ਹੈ। ਔਰ ਉਹ ਜਿਹੜੀਆਂ ਟੀਮ ਦੇ ਵਿੱਚ ਆਪਸ ਚ ਇਤਫਾਕ ਸੀਗਾ, ਕੋਆਰਡੀਨੇਸ਼ਨ ਸੀਗਾ, ਜਾਂ ਗਰਾਊਂਡ ਦੇ ਵਿੱਚ ਵੀ ਜਾਂਦੇ ਸੀਗੇ, ਅੰਡਰਸਟੈਂਡਿੰਗ ਸੀ ਐਕਸੀਲੈਂਟ। ਵੱਡਿਆਂ ਦਾ ਆਦਰ, ਵੱਡਿਆਂ ਦਾ ਛੋਟਿਆਂ ਪ੍ਰਤੀ ਪਿਆਰ, ਔਰ ਜੇ ਇੱਕ ਹੋ ਕੇ ਜਿਹੜਾ ਅਸੀਂ ਖੇਡੇ ਹਾਂ, ਕਿਉਂਕਿ hockey is a major game, ਇੱਕ ਇਕੱਲਾ ਆਦਮੀ ਨਹੀਂ ਜਿੱਤ ਸਕਦਾ। ਗੋਲਾਂ ਤੱਕ ਕੈਸੇ ਕਿੱਦਾਂ ਪਹੁੰਚਣਾ, ਅੱਗੇ ਗੋਲ ਕਿੱਦਾਂ ਕਨਵਰਟ ਕਰਨਾ ਹੈ, ਪੂਰੀ ਟੀਮ ਦਾ ਕੰਬੀਨੇਸ਼ਨ ਦਾ ਇੱਕ ਕੰਬੀਨੇਸ਼ਨ ਬਣਦਾ ਆ, then we will achieve which goal you are. ਤੁਹਾਡਾ ਏਮ ਜਿਹੜਾ ਆ, ਉਹ ਤਾਂ ਹੀ ਹੁੰਦਾ ਕਿ ਗੋਲ ਕਰਨਾ ਹੈ, ਕਿੱਦਾਂ ਕਰਨਾ ਹੈ, ਕਿੱਦਾਂ ਉੱਥੋਂ ਤੱਕ ਪਹੁੰਚਣਾ ਹੈ। ਕੋਚ ਮੈਨੇਜਰ ਦਾ ਵੀ ਉਹ 'ਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਰੋਲ ਹੁੰਦਾ ਹੈ। ਟਾਈਮ ਟੂ ਟਾਈਮ ਕਦ ਜ਼ਰੂਰਤ ਹੈ, ਕਿਸ ਤਰ੍ਹਾਂ ਚੇਂਜ ਕਰਨਾ, ਕਿਹਨੂੰ ਚੇਂਜ ਕਰਨਾ, ਉਹਨਾਂ ਦਾ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ। ਸਾਡੇ ਟਾਈਮ ਤੇ ਇਹ ਚੀਜ਼ਾਂ ਨਹੀਂ ਸੀਗੀਆਂ। ਆਪਣੇ ਅੱਜ ਦੇ ਪਲੇਅਰਾਂ ਨੂੰ ਇਸ ਦਾ ਫਾਇਦਾ ਲੈਣਾ ਚਾਹੀਦਾ। ਅਗਰ ਗਵਰਨਮੈਂਟ ਇੰਨਾ ਅੱਛਾ ਅੱਜ ਕਰ ਰਹੀ ਹੈ ਪਲੇਅਰਸ ਵਾਸਤੇ, ਤੇ ਪਲੇਅਰਸ ਨੂੰ ਵੀ ਰਿਟਰਨ ਦੇਣਾ ਚਾਹੀਦਾ ਹੈ ਗਰਾਊਂਡ ਦੇ ਵਿੱਚ। ਪੰਜਾਬ ਗਵਰਨਮੈਂਟ ਜੋ ਇੰਨਾ ਐਫਰਟਸ ਕਰ ਰਹੀ ਹੈ, ਇੱਦਾਂ ਪਹਿਲੇ ਕਦੀ ਨਹੀਂ ਹੋਇਆ। ਅੱਜ ਦੇ ਪਲੇਅਰਾਂ ਨੂੰ ਗਵਰਨਮੈਂਟ ਦੇ ਨਾਲ ਮਿਲ ਕੇ ਚੱਲ ਕੇ ਜੋ ਸਹੂਲਤ ਦੇ ਰਹੀ, ਉਹਦਾ ਫਾਇਦਾ ਲੈ ਕੇ ਆਪਣੇ ਆਪ ਨੂੰ ਠੀਕ ਰੱਖਦੇ ਹੋਏ ਆਪਣਾ, ਆਪਣੇ ਮਾਂ-ਬਾਪ ਦਾ ਨਾਂ, ਆਪਣੇ ਸਟੇਟ ਦਾ ਨਾਂ ਔਰ ਨੇਸ਼ਨ ਦਾ ਨਾਂ ਔਰ ਇੰਡੀਅਨ ਫਲੈਗ ਉੱਪਰ ਝੱਲਣਾ ਚਾਹੀਦਾ ਹੈ। ਬਸ ਇਹੀ ਅਸੀਂ ਦੇਖਣਾ ਚਾਹੁੰਦੇ ਹਾਂ। ਹੈਂ, thank you.
Okay, ਸ਼ੁਕਰੀਆ ਸਰ।